ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ 8 ਮੰਤਰੀਆਂ ਨੂੰ ਲੈ ਕੇ CM ਨੂੰ ਲੱਗਾ ਵੱਡਾ ਝਟਕਾ। ਇਹ ਝਟਕਾ ਵੀ ਤੁਹਾਨੂੰ ਦੱਸ ਦੇਵਾਂਗੇ ਕਿ ਕਿੱਥੋਂ ਦੇ CM ਨੂੰ ਝਟਕਾ ਲੱਗਿਆ ਹੈ। ਤੇ ਦੂਸਰੇ ਪਾਸੇ ਜੇਕਰ ਗੱਲ ਕਰੀਏ, ਜਿੱਥੇ ਨਰਿੰਦਰ ਮੋਦੀ ਦੇ ਜਿਹੜਾ ਹੈ ਰਿਟਾਇਰਮੈਂਟ ਦੀ ਗੱਲ ਕੀਤੀ ਜਾ ਰਹੀ ਹੈ, ਜਿੱਥੇ ਆਰਐਸਐਸ ਦੇ ਮੁਖੀ ਨੇ ਵੀ ਕਿਹਾ ਕਿ ਜਦੋਂ 75 ਸਾਲ ਹੋ ਜਾਂਦੇ ਨੇ ਤਾਂ ਉਹਨਾਂ ਨੂੰ ਜਿਹੜੀ ਹੈ ਰਿਟਾਇਰਮੈਂਟ ਲੈ ਲੈਣੀ ਚਾਹੀਦੀ ਹੈ। ਜਿਵੇਂ ਐਲਡੀ ਅਡਵਾਨੀ ਨੂੰ ਵੀ ਜਿਹੜੀ ਹੈ ਰਿਟਾਇਰਮੈਂਟ ਦੇ ਦਿੱਤੀ ਗਈ ਸੀ, ਤੇ ਉਸੇ ਤਰ੍ਹਾਂ ਹੀ ਪ੍ਰਧਾਨ ਮੰਤਰੀ ਜਿਹੜੇ ਨਰਿੰਦਰ ਮੋਦੀ ਨੇ, ਉਹਨਾਂ ਨੂੰ ਵੀ ਆਪਣੀ ਕੁਰਸੀ ਛੱਡਣੀ ਪੈਣੀ ਹੈ। ਕਾਫੀ ਮੁੱਦਾ ਛਿੜਿਆ ਹੋਇਆ ਹੈ। ਵਿਧੀ ਵਿਧਾਨ ਦੇ ਅਨੁਸਾਰ ਜਿਹੜੇ ਨੇ BJP ਦੇ ਵਿਧੀ ਵਿਧਾਨ ਨੇ, ਉਹਨਾਂ ਅਨੁਸਾਰ 75 ਸਾਲ ਦੀ ਉਮਰ ਤੋਂ ਬਾਅਦ ਜਿਹੜੀ ਹੈ ਕੁਰਸੀ ਤੋਂ ਲਾਹੁਣਾ ਪੈਂਦਾ ਹੈ, ਚਾਹੇ ਉਹ ਪ੍ਰਧਾਨ ਮੰਤਰੀ ਹੋਵੇ। ਤੁਹਾਨੂੰ ਦੱਸ ਦਈਏ ਕਿ ਇੱਕ ਪਾਸੇ ਜਿੱਥੇ ਕੱਲ੍ਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਨੇ ਮਣੀਪੁਰ ਵਿੱਚ ਗਏ, ਕਿਵੇਂ ਉੱਥੇ ਜਿਹੜੇ ਨੇ ਦੰਗੇ ਹੋਏ, ਕਿਸ ਤਰ੍ਹਾਂ ਉੱਥੇ ਧੀਆਂ ਭੈਣਾਂ ਦੇ ਨਾਲ ਅਸ਼ਲੀਲਤਾ ਭਰੀਆਂ ਹਰਕਤਾਂ ਕੀਤੀਆਂ ਗਈਆਂ, ਕਿਸ ਤਰੀਕੇ ਦੇ ਨਾਲ ਉੱਥੇ ਜਿਹੜੇ ਨੇ ਦੰਗੇ ਹੋਏ ਤੇ ਕਾਫੀ ਜ਼ਿਆਦਾ ਉਹਦੇ ਤੇ ਚਰਚਾ ਹੋਈ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਹਾਲ ਪੁੱਛਿਆ ਗਿਆ ਪ੍ਰਧਾਨ ਮੰਤਰੀ ਦਾ, ਲੇਕਿਨ ਤੁਹਾਨੂੰ ਦੱਸ ਦਈਏ ਕਿ ਹੁਣ ਮੇਘਾਲਿਆ ਦੇ ਵਿੱਚ ਜਿਹੜੇ ਨੇ 8 ਮੰਤਰੀਆਂ ਨੇ ਅਸਤੀਫੇ ਦੇ ਦਿੱਤੇ ਨੇ। ਉੱਥੋਂ ਦੇ ਮੁੱਖ ਮੰਤਰੀ ਭਗਵੰਤ, ਸੌਰੀ, ਉੱਥੋਂ ਦੇ ਮੁੱਖ ਮੰਤਰੀ ਨੂੰ ਬਹੁਤ ਵੱਡਾ ਜਿਹੜਾ ਹੈ ਇਸ ਚੀਜ਼ ਦਾ ਘਾਟਾ ਪਿਆ ਹੈ। ਮੁੱਖ ਮੰਤਰੀ ਬਿਲਕੁਲ ਇਹ ਸੁਣ ਕੇ ਹੈਰਾਨ ਹੋ ਗਏ ਨੇ ਕਿ ਇੱਕੋ ਦਮ ਜਿਹੜੇ ਨੇ ਇਹ ਅੱਠ ਮੰਤਰੀਆਂ ਨੇ ਉੱਥੋਂ ਅਸਤੀਫੇ ਦੇ ਦਿੱਤੇ ਨੇ। ਅਸਤੀਫੇ ਦੇਣ ਦਾ ਕਾਰਨ ਜਿਹੜਾ ਹੈ ਉਹ ਵੀ ਨਿਕਲ ਕੇ ਸਾਹਮਣੇ ਆਇਆ ਹੈ ਕਿ ਜੇਕਰ ਗੱਲ ਕਰੀਏ, ਇੱਕ ਪਾਸੇ ਪ੍ਰਧਾਨ ਮੰਤਰੀ ਦੀ ਕੁਰਸੀ ਦੀ ਗੱਲ ਕੀਤੀ ਜਾ ਰਹੀ ਹੈ, ਜਿੱਥੇ ਪ੍ਰਧਾਨ ਮੰਤਰੀ ਨੂੰ ਕਿਹਾ ਜਾ ਰਿਹਾ ਹੈ ਕਿ ਤੁਹਾਨੂੰ ਆਪਣੀ ਕੁਰਸੀ ਛੱਡਣੀ ਪਏਗੀ, ਤੁਹਾਡੀ 75 ਸਾਲ ਦੀ ਉਮਰ ਹੋ ਗਈ ਹੈ, ਤੇ ਦੂਸਰੇ ਪਾਸੇ ਮੇਘਾਲਿਆ ਦੇ ਵਿੱਚ ਅੱਠ ਮੰਤਰੀਆਂ ਨੇ NDA ਦੇ ਤਹਿਤ ਜਿਹੜੇ ਨੇ ਜਿਹੜੀ ਹੈ ਆਪਣੀ ਕੁਰਸੀ ਛੱਡ ਦਿੱਤੀ ਹੈ, ਅਸਤੀਫੇ ਦੇ ਕੇ ਉਹ ਪਾਰਟੀ ਤੋਂ ਬਾਹਰ ਹੋ ਗਏ ਨੇ, ਜਿੱਥੇ ਕਾਫੀ ਵੱਡਾ ਮੁੱਦਾ ਛਿੜ ਗਿਆ ਹੈ BJP ਦੇ ਵਿੱਚ, ਜਿੱਥੇ ਇੱਕ ਪਾਸੇ ਪ੍ਰਧਾਨ ਮੰਤਰੀ ਦੀ ਕੁਰਸੀ ਨੂੰ ਖਤਰਾ ਪਿਆ ਹੋਇਆ ਹੈ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਹੈ, ਜਿਹੜੇ ਨੇ ਆਰਐਸਐਸ ਦੇ ਜਿਹੜੇ ਮੁਖੀ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਹਰੇਕ, ਭਾਵੇਂ ਉਹ ਐਲਡੀ ਅਡਵਾਨੀ ਹੋਣ, ਉਹਨਾਂ ਨੂੰ ਵੀ ਜਿਹੜਾ ਹੈ ਆਪਣੀ ਕੁਰਸੀ ਨੂੰ ਛੱਡਣਾ ਪਿਆ ਸੀ। ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੀ ਆਪਣੀ ਕੁਰਸੀ ਛੱਡਣੀ ਪੈਣੀ ਹੈ। ਲੇਕਿਨ ਜਿਸ ਤਰੀਕੇ ਦੇ ਨਾਲ ਸਰਕਾਰ ਨੂੰ ਘਾਟਾ ਪੈ ਰਿਹਾ ਹੈ, ਸਰਕਾਰ ਡਾਵਾਂਡੋਲ ਹੁੰਦੀ ਨਜ਼ਰ ਆ ਰਹੀ ਹੈ, ਸਰਕਾਰ ਦੇ ਵਿੱਚ ਸਭ ਕੁਝ ਠੀਕ ਨਹੀਂ ਚੱਲ ਰਿਹਾ। ਹਰੇਕ ਤਰ੍ਹਾਂ ਦਾ ਜਿਹੜਾ ਹੈ ਮਣੀਪੁਰ ਦੇ ਵਿੱਚ ਵੀ ਵੱਡਾ ਤਸ਼ੱਦਦ ਹੋਇਆ ਹੈ ਉੱਥੋਂ ਦੇ ਲੋਕਾਂ ਨਾਲ, ਉੱਥੋਂ ਦੀਆਂ ਧੀਆਂ ਭੈਣਾਂ ਨਾਲ, ਤਾਂ ਉਹਦੇ ਚੱਲਦਿਆਂ ਹੁਣ ਜਿਹੜਾ ਹੈ BJP ਦੀ ਸਰਕਾਰ ਵੀ ਡਾਵਾਂਡੋਲ ਹੁੰਦੀ ਦਿਖਾਈ ਦੇ ਰਹੀ ਹੈ। ਹਾਲਾਂਕਿ ਨਰਿੰਦਰ ਮੋਦੀ ਹਮੇਸ਼ਾ ਕਹਿੰਦੇ ਨੇ ਕਿ ਮੈਂ ਜਿਹੜੀ ਆਪਣੀ ਸਰਕਾਰ ਨੂੰ ਬਹੁਤ ਵਧੀਆ ਤਰੀਕੇ ਨਾਲ ਚਲਾ ਰਿਹਾ, ਮੇਰੀ ਸਰਕਾਰ ਦੇ ਅੰਡਰ ਜਿਹੜੇ ਨੇ ਲੋਕਾਂ ਦੀ ਜਿਹੜੀ ਹੈ, ਲੋਕੀ ਸੇਫ ਨੇ, ਲੋਕੀ ਸੇਫਟੀ ਨਾਲ ਚੱਲਦੇ ਨੇ, ਲੇਕਿਨ ਜਿਸ ਤਰੀਕੇ ਦੇ ਨਾਲ ਉਹਨਾਂ ਕੋਲ ਹੀ ਉਹਨਾਂ ਦੀ ਸਰਕਾਰ ਖੋਹੀ ਜਾ ਰਹੀ ਹੈ, ਕਿਉਂਕਿ ਉਹਨਾਂ ਦੇ ਆਪਣੇ ਬੀਜੇਪੀ ਦੇ ਨਿਯਮ ਨੇ, ਲੇਕਿਨ ਹੁਣ ਬੀਜੇਪੀ ਦੀ ਵੀ ਜਿਹੜੀ ਹੈ ਕੁਰਸੀ ਛੱਡਣੀ ਪੈਣੀ ਹੈ ਨਰਿੰਦਰ ਮੋਦੀ ਨੂੰ, ਯਾਨੀ ਕਿ ਪ੍ਰਧਾਨ ਮੰਤਰੀ ਨੂੰ ਵੀ ਹੁਣ ਆਪਣੀ ਕੁਰਸੀ ਛੱਡਣੀ ਪੈਣੀ ਹੈ। ਧੰਨਵਾਦ।